ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੀ ਸਿਆਸਤ ਲਗਾਤਾਰ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਬਿਨਾਂ ਨਾਂ ਲਏ ਆਪ ਸਰਕਾਰ ਦੇ ਲੀਡਰਾਂ ਦੇ ਵੱਲੋਂ ਜਿਹੜਾ ਕਿ ਬਿਕਰਮ ਮਜੀਠੀਆ ਦਾ ਜਿਹੜਾ ਕਿ ਉਸ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ। ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਲੈ ਕੇ ਵੀ ਬਿਆਨ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਨੂੰ ਜਿਹੜੀ ਕਿ ਪੰਜਾਬ ਸਰਕਾਰ ਨਹੀਂ ਬਖਸ਼ੇਗੀ ਤੇ ਜੇਕਰ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਬਿਨਾਂ ਨਾਂ ਲਏ ਬਿਕਰਮ ਮਜੀਠੀਆ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਰੇ ਅੰਦਰ ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ, ਮਾੜੇ ਬੰਦਿਆਂ ਨਾਲ ਕਾਹਤੇ ਮੱਥਾ ਲਾਉਣਾ ਹੈ। ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਨਾ ਦਬਦਾ ਹੈ। ਹਮੇਸ਼ਾ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਹੈ ਤਾਂ ਇਦਾਂ ਹੀ ਚੱਕਦੇ ਰਹਾਂਗੇ, ਸਾਡਾ ਵਾਅਦਾ ਤੁਹਾਡੇ ਨਾਲ। ਨਸ਼ਿਆਂ ਦੀ ਗੱਲ ਆਈ ਹੈ, ਨਸ਼ਾ ਸਭ ਤੋਂ ਵੱਡਾ ਮੁੱਦਾ ਸੀਗਾ ਪੰਜਾਬ ਦਾ ਵੀ ਨਸ਼ਾ ਬਹੁਤ ਵਿਕ ਰਿਹਾ ਹੈ, ਨਸ਼ੇ ਤੇ ਠੱਲ ਪੈਣੀ ਚਾਹੀਦੀ ਹੈ, ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ। ਬੜੀਆਂ ਸਰਕਾਰਾਂ ਆਈਆਂ, ਗੱਲਾਂ ਕੀਤੀਆਂ, ਅਖਬਾਰਾਂ 'ਚ ਇਸ਼ਤਿਹਾਰ ਦੇ ਦਿੱਤੇ, ਟੀਵੀ ਤੇ ਬੋਲੇ, ਪਰ ਕਿਸੇ ਨੇ ਕਦੇ ਕੋਈ ਪਹਿਲ ਕਦਮੀ ਨਹੀਂ ਦਿਖਾਈ। ਸਾਰੇ ਅੰਦਰ ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ, ਮਾੜੇ ਬੰਦਿਆਂ ਨਾਲ ਕਾਹਤੇ ਮੱਥਾ ਲਾਉਣਾ ਹੈ। ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਨਾ ਦਬਦਾ ਹੈ। ਹਮੇਸ਼ਾ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਹੈ ਤਾਂ ਇਦਾਂ ਹੀ ਚੱਕਦੇ ਰਹਾਂਗੇ, ਸਾਡਾ ਵਾਅਦਾ ਤੁਹਾਡੇ ਨਾਲ। ਨਸ਼ੇ ਦੇ ਉੱਤੇ ਜਿਹੜਾ ਪੀਲਾ ਪੰਜਾ ਉਹ ਨਿਰੰਤਰ ਚੱਲਦਾ ਰਹੂਗਾ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਚਾਹੇ ਕੋਈ ਆਫੀਸਰ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਜਿਹੜਾ ਨਸ਼ੇ ਵੇਚਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਸੀਂ ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਹੋਊਗਾ, ਘਰਾਂ ਦੇ ਘਰ ਢਾਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ, ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ। ਕਿਸੇ ਤੇ ਕੋਈ ਰਹਿਤ ਨਹੀਂ ਗਿਆ, ਕਿਸੇ ਨਾਲ ਕੋਈ ਭਾਈਚਾਰਾ ਨਹੀਂ ਗਾ ਸਾਡਾ। ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਹੈ, ਨਾ ਕਦੇ ਅੱਗੇ ਬਣੂਗੀ। ਸਾਰੇ ਅੰਦਰ ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ, ਮਾੜੇ ਬੰਦਿਆਂ ਨਾਲ ਕਾਹਤੇ ਮੱਥਾ ਲਾਉਣਾ ਹੈ। ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਨਾ ਦਬਦਾ ਹੈ। ਹਮੇਸ਼ਾ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਹੈ ਤਾਂ ਇਦਾਂ ਹੀ ਚੱਕਦੇ ਰਹਾਂਗੇ, ਸਾਡਾ ਵਾਅਦਾ ਤੁਹਾਡੇ ਨਾਲ। ਨਸ਼ਿਆਂ ਦੀ ਗੱਲ ਆਈ ਹੈ, ਨਸ਼ਾ ਸਭ ਤੋਂ ਵੱਡਾ ਮੁੱਦਾ ਸੀਗਾ ਪੰਜਾਬ ਦਾ ਵੀ ਨਸ਼ਾ ਬਹੁਤ ਵਿਕ ਰਿਹਾ ਹੈ, ਨਸ਼ੇ ਤੇ ਠੱਲ ਪੈਣੀ ਚਾਹੀਦੀ ਹੈ, ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ। ਬੜੀਆਂ ਸਰਕਾਰਾਂ ਆਈਆਂ, ਗੱਲਾਂ ਕੀਤੀਆਂ, ਅਖਬਾਰਾਂ 'ਚ ਇਸ਼ਤਿਹਾਰ ਦੇ ਦਿੱਤੇ, ਟੀਵੀ ਤੇ ਬੋਲੇ, ਪਰ ਕਿਸੇ ਨੇ ਕਦੇ ਕੋਈ ਪਹਿਲ ਕਦਮੀ ਨਹੀਂ ਦਿਖਾਈ। ਸਾਰੇ ਅੰਦਰ ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ, ਮਾੜੇ ਬੰਦਿਆਂ ਨਾਲ ਕਾਹਤੇ ਮੱਥਾ ਲਾਉਣਾ ਹੈ। ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਨਾ ਦਬਦਾ ਹੈ। ਹਮੇਸ਼ਾ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਹੈ ਤਾਂ ਇਦਾਂ ਹੀ ਚੱਕਦੇ ਰਹਾਂਗੇ, ਸਾਡਾ ਵਾਅਦਾ ਤੁਹਾਡੇ ਨਾਲ।
ਨਸ਼ੇ ਦੇ ਉੱਤੇ ਜਿਹੜਾ ਪੀਲਾ ਪੰਜਾ ਉਹ ਨਿਰੰਤਰ ਚੱਲਦਾ ਰਹੂਗਾ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਚਾਹੇ ਕੋਈ ਆਫੀਸਰ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਜਿਹੜਾ ਨਸ਼ੇ ਵੇਚਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਸੀਂ ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਹੋਊਗਾ, ਘਰਾਂ ਦੇ ਘਰ ਢਾਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ, ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ। ਕਿਸੇ ਤੇ ਕੋਈ ਰਹਿਤ ਨਹੀਂ ਗਿਆ, ਕਿਸੇ ਨਾਲ ਕੋਈ ਭਾਈਚਾਰਾ ਨਹੀਂਗਾ ਸਾਡਾ। ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਹੈ, ਨਾ ਕਦੇ ਅੱਗੇ ਬਣੂਗੀ।